ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਪੀ.ਏ.ਯੂ ਵੱਲੋਂ ਅੱਜ ਕਿਸਾਨ ਮੇਲੇ ਤੇ ਉਹਨਾਂ ਕਿਸਾਨਾਂ ਦਾ ਸਨਮਾਨ ਕੀਤਾ ਗਿਆ, ਜਿਨ੍ਹਾਂ ਨੇ ਖੇਤੀ ਦੇ ਵਿੱਚ ਅਹਿਮ ਪ੍ਰਾਪਤੀਆਂ ਕੀਤੀਆਂ ਨੇ। ਉਸ ਪ੍ਰੋਗਰਾਮ ਦੀਆਂ ਵੱਖ-ਵੱਖ ਝਲਕੀਆਂ ਤੁਸੀਂ ਦੇਖ ਸਕਦੇ ਹੋ।
ਸੋ ਇਹ ਸਾਡੇ ਹੈਂਡੀਕੈਪ ਨੇ ਔਰ ਉਹਨਾਂ ਦੇ ਵਾਈਫ ਉਹਨੂੰ ਨਾਲ ਲੈ ਕੇ ਆ ਰਹੇ ਨੇ। ਸੋ ਦੋਸਤੋ, ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਆਪਣੀ 3 ਏਕੜ ਦੀ ਜ਼ਮੀਨ ਹੀ ਹੈ, ਪਰ ਜੈਵਿਕ ਸਬਜ਼ੀਆਂ ਕਰਕੇ ਔਰ ਬਹੁਤ ਸਫਲਤਾ ਦੇ ਨਾਲ 3 ਏਕੜ ਦੇ ਵਿੱਚੋਂ ਚੰਗਾ ਤੇ ਚੋਖਾ ਮੁਨਾਫਾ ਜਿਹੜਾ ਉਹ ਕਮਾ ਰਹੇ ਨੇ ਔਰ ਕੁਦਰਤੀ ਸੋਮਿਆਂ ਦੀ ਸੰਭਾਲ ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾ ਰਹੇ ਨੇ ਔਰ ਸਾਰੀ ਸਬਜ਼ੀ ਜਿਹੜੀ ਹੈ ਉਹ ਰਸਾਇਣ ਮੁਕਤ ਸਬਜ਼ੀਆਂ ਸਾਨੂੰ ਪ੍ਰਦਾਨ ਕਰ ਰਹੇ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪੀ.ਏ.ਯੂ ਕਿਸਾਨ ਕਲੱਬ ਔਰ ਪੀ.ਏ.ਯੂ ਆਰਗੈਨਿਕ ਕਿਸਾਨ ਕਲੱਬ ਦੇ ਸਾਡੇ ਮੈਂਬਰ ਨੇ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਅਥਾਹ ਪ੍ਰਸੰਨਤਾ, ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ।
ਇਹਨਾਂ ਨੂੰ ਰੋਕ ਲਿਓ ਸਾਈਡ ਤੇ, ਗਰੁੱਪ ਫੋਟੋ ਕਰਨੀ ਬਾਅਦ 'ਚ।
ਦੂਸਰੇ ਸਾਡੇ ਕਿਸਾਨ ਸਰਦਾਰ ਸੁਰਜੀਤ ਸਿੰਘ ਢਿੱਲੋਂ ਅਵਾਰਡ ਵਾਸਤੇ ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਬਲਵਿੰਦਰ ਸਿੰਘ। ਤਾੜੀਆਂ ਬਈ ਜ਼ਰੂਰ ਮਾਰੋ। ਵੇਖੋ, ਤੁਹਾਡੇ ਵਿੱਚੋਂ ਕਿਸਾਨ ਨੇ, ਤੁਹਾਡੇ ਜ਼ਿਲ੍ਹਿਆਂ ਦੇ ਕਿਸਾਨ ਨੇ, ਤੁਹਾਡੇ ਪਿੰਡਾਂ ਦੇ ਕਿਸਾਨ ਨੇ। ਹੌਸਲਾ ਅਫਜ਼ਾਈ ਕਰੀਏ ਔਰ ਅਗਲੀ ਵਾਰ ਨੂੰ ਤੁਸੀਂ ਇਹਨਾਂ ਦੀ ਪੋਜੀਸ਼ਨ ਤੇ ਆਓ। ਸੋ ਸਰਦਾਰ ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਬਲਵਿੰਦਰ ਸਿੰਘ, ਪਿੰਡ ਥਰਾਜਵਾਲਾ, ਜ਼ਿਲ੍ਹਾ ਮੁਕਤਸਰ, ਜਿਨ੍ਹਾਂ ਨੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਮੁਕਤਸਰ, ਬਹੁਤ ਖੁਸ਼ੀ ਦੀ ਗੱਲ ਹੈ ਕਿ ਡਾਇਰੈਕਟੋਰੇਟ ਪਸਾਰ ਸਿੱਖਿਆ ਵੱਲੋਂ ਇਹ ਟ੍ਰੇਨਿੰਗਾਂ ਲਗਾ ਕੇ ਬਹੁਤ ਵਧੀਆ ਔਰ ਬਾਖੂਬੀ ਜਿਹੜੀਆਂ ਇਹਨਾਂ ਦੇ ਪੁਰਸਕਾਰ ਜੋ ਪੰਜਾਬ ਰਾਜ ਵੱਲ ਖੇਤ ਫਸਲਾਂ ਦੇ ਸਵੈ ਕਾਸ਼ਤ ਕਿਸਾਨਾਂ ਦੇ ਲਈ ਹੈ, ਜ਼ਿਲ੍ਹਾ ਸੰਗਰੂਰ ਦੀ ਤਹਿਸੀਲ ਮੂਣਕ ਦੇ ਪਿੰਡ ਭੂਲਣ ਦੇ ਕਿਸਾਨ ਸ੍ਰੀ ਬਾਲ ਕ੍ਰਿਸ਼ਨ ਸੁਪੁੱਤਰ ਸ੍ਰੀ ਜ਼ਿਲ੍ਹੇ ਸਿੰਘ, ਜਿਹਦੇ 50 ਸਾਲ ਦੀ ਉਮਰ ਹੈ ਔਰ ਪਲੱਸ 2 ਤੋਂ ਬਾਅਦ ਖੇਤੀਬਾੜੀ ਵਿੱਚ ਲੱਗੇ ਹੋਏ ਨੇ। ਇਸ ਕਿਸਾਨ ਕੋਲ ਆਪਣੀ ਜ਼ਮੀਨ 22 ਏਕੜ ਹੈ, ਪਰ ਬਹੁਤ ਜ਼ਿਆਦਾ ਸਹਾਇਕ ਧੰਦੇ ਅਪਣਾ ਕੇ ਚੰਗਾ ਤੇ ਚੋਖਾ ਮੁਨਾਫਾ ਜਿਹੜਾ ਹੈ, ਉਹ ਕਿਸਾਨੀ ਦੇ ਵਿੱਚੋਂ ਲੈ ਰਹੇ ਹਨ। ਖੇਤ ਫਸਲਾਂ ਦੇ ਸਵੈ ਕਾਸ਼ਤਕਾਰ ਤੇ ਸਹਾਇਕ ਧੰਦਿਆਂ ਨਾਲ ਜੁੜੇ ਉੱਦਮੀ ਕਿਸਾਨ ਸ੍ਰੀ ਬਾਲ ਕ੍ਰਿਸ਼ਨ ਨੂੰ ਸਰਦਾਰ ਦਲੀਪ ਸਿੰਘ ਧਾਲੀਵਾਲ ਯਾਦਗਾਰੀ ਪੁਰਸਕਾਰ ਪ੍ਰਦਾਨ ਕਰਨ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਅਥਾਹ ਪ੍ਰਸੰਨਤਾ ਹੋ ਰਹੀ ਹੈ। ਸੋ ਸਰਦਾਰ ਉਜਾਗਰ ਸਿੰਘ ਧਾਲੀਵਾਲ ਪੁਰਸਕਾਰ ਸਬਜ਼ੀਆਂ ਦੇ ਸਵੈ ਕਾਸ਼ਤਕਾਰ ਕਿਸਾਨਾਂ ਲਈ ਸਰਦਾਰ ਮੋਹਨਦੀਪ ਸਿੰਘ, ਸਰਦਾਰ ਮੋਹਨਦੀਪ ਸਿੰਘ, ਪੁੱਤਰ ਸਰਦਾਰ ਬਲਵਿੰਦਰ ਸਿੰਘ, ਪਿੰਡ ਹਯਾਤਪੁਰਾ ਬੇਟ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਹਯਾਤਪੁਰਾ ਦੇ ਵੱਖ-ਵੱਖ ਕਿਸਾਨ ਜਿਹੜੇ ਨੇ, ਇਹਨਾਂ ਦੇ ਵਿੱਚ ਮਾਇਕਵਾਂ ਮਾਰ ਰਹੇ ਨੇ ਔਰ ਖੇਤੀ ਦੇ ਵਿੱਚ ਵੱਖ-ਵੱਖ ਸਬਜ਼ੀਆਂ, ਬਾਗਬਾਨੀ, ਗੰਡੋਇਆਂ ਦੀ ਖਾਦ ਔਰ ਵੱਖ-ਵੱਖ ਸਬਜ਼ੀਆਂ ਦੀਆਂ ਥੋੜ੍ਹੇ-ਥੋੜ੍ਹੇ ਏਕੜ ਚ ਲਾ ਕੇ ਚੰਗਾ ਤੇ ਚੋਖਾ ਮੁਨਾਫਾ ਕਮਾ ਰਹੇ ਨੇ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਇਹਨਾਂ ਨੂੰ ਉਜਾਗਰ ਸਿੰਘ ਧਾਲੀਵਾਲ ਪੁਰਸਕਾਰ ਪ੍ਰਦਾਨ ਕਰਨ ਵਿੱਚ ਬੜਾ ਮਾਣ ਮਹਿਸੂਸ ਕਰ ਰਹੀ ਹੈ। ਤਾੜੀਆਂ ਬਈ ਤਾੜੀਆਂ। ਸਰਦਾਰਨੀ ਜਗਬੀਰ ਕੌਰ ਗਰੇਵਾਲ ਯਾਦਗਾਰੀ ਪੁਰਸਕਾਰ, ਸਟੇਟ ਅਵਾਰਡੀ, ਖੇਤੀ ਅਤੇ ਸਹਾਇਕ ਕਿੱਤਿਆਂ ਨਾਲ ਜੁੜੀਆਂ ਕਿਸਾਨ ਬੀਬੀਆਂ। ਕਿਸੇ ਕਿਸਾਨ ਨੇ ਦੋਸਤੋ ਜਾਣਾ ਨਹੀਂ, ਤੁਹਾਡੀ ਗਰੁੱਪ ਫੋਟੋ ਕਰਾਉਣੀ ਆ, ਕੱਲ੍ਹ ਅਖਬਾਰ ਚ ਲਾਵਾਂਗੇ। ਸੋ ਪੰਜਾਬ ਦੀਆਂ ਬਹੁਤ ਸਾਰੀਆਂ ਅਗਾਂਹਵਧੂ ਕਿਸਾਨ ਬੀਬੀਆਂ ਨੇ ਕਿਸਾਨ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਰਿਵਾਰ ਲਈ ਕੰਮ ਕੀਤਾ। ਇਸ ਨਾਲ ਸਿਰਫ ਉਹਦੇ ਪਰਿਵਾਰ ਤੇ ਆਮਦਨ ਵਿੱਚ ਬਹੁਤ ਵਾਧਾ ਤੇ ਚੋਖਾ ਮੁਨਾਫਾ ਜਿਹੜਾ ਉਹਨਾਂ ਨੇ ਕਮਾਇਆ। ਖੇਤੀ ਧੰਦਿਆਂ ਵਿੱਚ ਸ਼ਲਾਘਾਯੋਗ ਪ੍ਰਾਪਤੀਆਂ ਕਰਨ ਵਾਲੀ ਸ਼੍ਰੀਮਤੀ ਕੁਲਵਿੰਦਰ ਕੌਰ ਨੂੰ ਸਰਦਾਰਨੀ ਜਗਬੀਰ ਕੌਰ ਗਰੇਵਾਲ ਯਾਦਗਾਰੀ ਪੁਰਸਕਾਰ ਪ੍ਰਦਾਨ ਕਰਨ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਅਥਾਹ ਪ੍ਰਸੰਨਤਾ ਹੋ ਰਹੀ ਹੈ। ਪ੍ਰਵਾਸੀ ਭਾਰਤੀ ਪੁਰਸਕਾਰ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਹ ਅਵਾਰਡ ਵੀ ਸਟਾਰਟ ਕੀਤਾ ਹੈ। ਸਰਦਾਰ ਦਵਿੰਦਰ ਸਿੰਘ, ਸੁਪੁੱਤਰ ਸਰਦਾਰ ਪ੍ਰੀਤਮ ਸਿੰਘ, ਪਿੰਡ ਰਾਮਗੜ੍ਹ ਵਾਲੀ, ਬਲਾਕ ਭੁੰਗਾ, ਜ਼ਿਲ੍ਹਾ ਹੁਸ਼ਿਆਰਪੁਰ। ਬਹੁਤ ਅਗਾਂਹਵਧੂ ਕਿਸਾਨ ਹੈ। ਆਓ ਜੀ ਆਓ। ਸੋ ਦਵਿੰਦਰ ਸਿੰਘ ਬਸੰਤ ਰੁੱਤ ਤੇ ਸਾਉਣੀ ਰੁੱਤ ਮੂੰਗਫਲੀ ਦੀ ਫਸਲ ਕਾਸ਼ਤ ਕਰਕੇ ਚੰਗਾ ਤੇ ਚੋਖਾ ਮੁਨਾਫਾ ਜਿਹੜਾ ਉਹ ਕਮਾ ਰਹੇ ਨੇ। ਖੇਤੀ ਵੰਨ ਸੁਵੰਨਤਾ, ਵਿਗਿਆਨਕ ਤਰੀਕਿਆਂ ਦੀ ਸਹੀ ਵਰਤੋਂ ਅਤੇ ਕੁਦਰਤੀ ਸੋਮੇ ਬਚਾਉਣ ਲਈ ਅਗਾਂਹਵਧੂ ਸੋਚ ਲਈ ਇਸ ਕਰਮਸ਼ੀਲ ਕਰਮੋਲ ਕਿਸਾਨ ਸਰਦਾਰ ਦਵਿੰਦਰ ਸਿੰਘ ਨੂੰ ਪ੍ਰਵਾਸੀ ਭਾਰਤੀ ਪੁਰਸਕਾਰ ਪ੍ਰਦਾਨ ਕਰਨ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਅਥਾਹ ਪ੍ਰਸੰਨਤਾ ਹੋ ਰਹੀ ਹੈ। ਸੋ ਅਗਲਾ ਅਵਾਰਡ ਹੈ ਬਾਬੂ ਸਿੰਘ ਬਰਾੜ, ਭਾਈ ਬਾਬੂ ਸਿੰਘ ਬਰਾੜ, ਸਰਬੋਤਮ ਸੱਪੜ ਅਵਾਰਡ। ਸੋ ਦੋਸਤੋ, ਸੋਚਦੇ ਹੋ ਕਿ ਸੱਪੜ ਅਵਾਰਡ ਵੀ ਦਿੰਦੇ ਹੋ, ਸੋ ਕਰ ਲਓ ਕਮਰ ਕੱਸੇ ਅਗਲੀ ਵਾਰ ਨੂੰ।
ਆਪਣੇ ਆਪਣੇ ਪਿੰਡ ਦੇ ਛੱਪੜਾਂ ਨੂੰ ਐਨ ਝੀਲ ਬਣਾ ਦਿਓ ਤੇ ਵੇਖਿਓ, ਇੱਥੇ ਇਨਾਮ ਦਿਆਂਗੇ ਤੁਹਾਨੂੰ। ਸੋ ਪਿੰਡ ਦੁੱਬਲੀ, ਜ਼ਿਲ੍ਹਾ ਤਰਨਤਾਰਨ ਦਾ 28 ਕਨਾਲ 10 ਮਰਲੇ ਰਕਬੇ ਵਿੱਚ ਫੈਲਿਆ। ਸੋ ਇਹ ਟੀਮ ਪਲੀਜ਼ ਆ ਜਾਵੇ। 15 ਤੋਂ 20 ਫੁੱਟ ਡੂੰਘਾ ਛੱਪੜ ਆਪਣੀ ਖੂਬਸੂਰਤੀ ਦੇਖਦਾ ਸਮੁੱਚੇ ਇਲਾਕੇ ਦੀ ਸ਼ਾਨੋ ਸ਼ੌਕਤ ਨੂੰ ਚਾਰ ਚੰਨ ਲਗਾ ਰਿਹਾ ਹੈ। ਇਹ ਛੱਪੜ ਦੇ, ਇਸ ਦੇ ਸਮੁੱਚੇ ਆਲੇ ਦੁਆਲੇ ਦੀ ਦੇਖ ਰੇਖ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਸੇਵਾ ਸੁਸਾਇਟੀ ਕਰ ਰਹੀ ਹੈ। ਸੋ ਦੋਸਤੋ, ਬਹੁਤ ਆਪਾਂ ਪਿੰਡਾਂ ਦੇ ਵਿੱਚ ਕਲੱਬ ਬਣਾਏ ਹੋਏ ਨੇ, ਕਬੱਡੀ ਕਲੱਬ ਜਾਂ ਖੇਡਾਂ ਦੇ ਕਲੱਬ। ਸੋ ਮਿਹਰਬਾਨੀ ਕਰਕੇ ਹਰ ਪਿੰਡ ਦੇ ਵਿੱਚ ਅੱਜ ਤੋਂ ਤਹੱਈਆ ਕਰੋ, ਖੇਤੀ ਕਲੱਬ ਬਣਾਓ ਤੇ ਸਾਡੇ ਕੋਲੋਂ ਇਨਾਮ ਪਾਓ, ਕਿਉਂਕਿ ਇੱਥੇ ਆ ਕੇ ਅਵਾਰਡ ਜਿੱਤੋ। ਸੋ ਜਲ ਸੋਮਿਆਂ ਦੀ ਸਾਂਭ ਸੰਭਾਲ ਕਰਕੇ ਕੁਦਰਤੀ ਸੋਮਿਆਂ ਅਤੇ ਵਾਤਾਵਰਨ ਦੇ ਰੱਖ ਰਖਾਅ ਵਿੱਚ ਉੱਘਾ ਯੋਗਦਾਨ ਪਾਉਣ ਵਾਲੀ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਸੇਵਾ ਸੁਸਾਇਟੀ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਮਾਣ ਮਹਿਸੂਸ ਕਰ ਰਹੀ ਹੈ। ਸੋ ਇਸੇ ਤਰ੍ਹਾਂ ਦੋਸਤੋ, ਇਹਨਾਂ ਨੂੰ ਦਿੱਤੇ ਹੋਏ ਅਵਾਰਡ ਔਰ ਜਿਹੜੇ ਵਿਗਿਆਨੀਆਂ ਦੇ ਨਾਲ ਇਹਨਾਂ ਦੇ ਰਾਬਤਾ ਔਰ ਕਿਵੇਂ ਇਹਨਾਂ ਨੇ ਇਹਦੇ ਵਿੱਚੋਂ ਮਾਰਕਾ ਮਾਰਿਆ ਔਰ